ਇਹ ਤਸਵੀਰ ਦਿਖਾ ਰਹੇ ਹਾਂ ਕਿ ਅਫਸਰ ਸਾਹਿਬਾਨ ਜਿਹੜੀ ਈਡੀ ਨੇ ਗੱਲ ਜਿਹੜੀ ਹੈ ਕਿ ਇਹ ਗੱਲ ਆਖੀ ਹੈ ਕਿ ਸਾਡੇ ਸਾਰਾ ਇਹ ਮਾਮਲਾ ਬਣਿਆ। ਹਾਲਾਂਕਿ ਅਸੀਂ ਕਿਆ ਕਹਿਣਾ ਹੋਏ ਉਹ ਇਸ ਵਕਤ ਸੈਸ਼ਨ ਕੋਰਟ ਦੇ ਵਿੱਚ ਈਡੀ ਦੇ ਜਿਹੜੇ ਨੇ ਉਹ ਈਡੀ ਦੇ ਵਿੱਚ ਜਿਹੜਾ ਇਹ ਤਸਵੀਰ ਦਿਖਾ ਰਹੇ ਹਾਂ ਕਿ ਅਫਸਰ ਸਾਹਿਬਾਨ ਜਿਹੜੀ ਈਡੀ ਨੇ ਗੱਲ ਜਿਹੜੀ ਹੈ ਕਿ ਫੜ ਵੀ ਦਿੰਦੇ ਇਹ ਗੱਲ ਆਖੀ ਹੈ ਕਿ ਸਾਡੇ
ਤਾਂ ਦੇਖਿਆ ਜਾ ਸਕਦਾ ਕਿ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਇਸ ਵੇਲੇ ਜਲੰਧਰ ਦੀ ਸੈਸ਼ਨ ਕੋਰਟ ਦੇ ਵਿੱਚ ਪਹੁੰਚ ਗਏ ਨੇ। ਤਾਂ ਸੈਸ਼ਨ ਕੋਰਟ ਦੇ ਵਿੱਚ ਕੀ ਕੁਝ ਦਲੀਲਾਂ ਜਿਹੜੀਆਂ ਨੇ ਹੋਣਗੀਆਂ, ਇਹ ਤਾਂ ਉਸ ਵੇਲੇ ਹੀ ਪਤਾ ਲੱਗੇਗਾ ਜਿਸ ਵੇਲੇ ਸਾਬਕਾ ਮੰਤਰੀ ਸੈਸ਼ਨ ਕੋਰਟ ਤੋਂ ਬਾਹਰ ਆਣਗੇ। ਦੇਖਿਆ ਜਾ ਸਕਦਾ ਸੀ ਕਿ ਬੀਤੇ ਦਿਨ ਉਹਨਾਂ ਦੀ ਗ੍ਰਿਫਤਾਰੀ ਹੋਈ ਸੀ, ਅਰੈਸਟ ਕਰ ਲਿੱਤਾ ਗਿਆ ਸੀ ਈਡੀ ਦੇ ਵੱਲੋਂ, ਤਾਂ ਜਿਸ ਦੇ ਮਗਰੋਂ ਹੁਣ ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਲੰਧਰ ਦੇ ਸੈਸ਼ਨ ਕੋਰਟ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਸੰਵਿਧਾਨ ਚੌਂਕ ਦੇ ਨੇੜੇ ਅਦਾਲਤ ਹੈ, ਜਿੱਥੇ ਦੇਖਿਆ ਜਾ ਸਕਦਾ ਹੈ ਕਿ ਸਾਬਕਾ ਮੰਤਰੀ ਪਹੁੰਚ ਚੁੱਕੇ ਨੇ। ਘੇਰੇ ਦੇ ਵਿੱਚ ਨੇ ਈਡੀ ਦੇ ਕਿੰਨੇ ਹੀ ਅਧਿਕਾਰੀ ਜਿਹੜੇ ਨੇ ਉਹਨਾਂ ਦੇ ਇਰਦ ਗਿਰਦ ਨੇ। ਇਸ ਦੇ ਨਾਲ ਹੀ ਕਿੰਨੇ ਹੀ ਸੁਰੱਖਿਆ ਕਰਮੀਆਂ ਦੇ ਵੱਲੋਂ ਵੀ ਉਹਨਾਂ ਨੂੰ ਘੇਰਾ ਪਾਇਆ ਗਿਆ। ਤਾਂ ਜਲੰਧਰ ਦੀ ਸੈਸ਼ਨ ਕੋਰਟ ਦੇ ਵਿੱਚ ਇਸ ਵੇਲੇ ਪਹੁੰਚ ਚੁੱਕੇ ਨੇ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਗੱਡੀ ਦੇ ਅੰਦਰ ਭਾਰਤ ਭੂਸ਼ਣ ਆਸ਼ੂ ਜਿਹੜੇ ਨੇ ਮੌਜੂਦ ਦੇਖੇ ਜਾ ਸਕਦੇ ਸੀ, ਜਿਸ ਦੇ ਮਗਰੋਂ ਈਡੀ ਦੇ ਅਧਿਕਾਰੀਆਂ ਦੇ ਘੇਰੇ ਦੇ ਵਿੱਚ ਹੀ ਉਹ ਕੋਰਟ ਦੇ ਅੰਦਰ ਦਾਖਲ ਹੋਏ। ਤਾਂ ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਸਕਰੀਨ ਦੇ ਉੱਪਰ। ਇਸ ਦੇ ਨਾਲ ਹੀ ਪ੍ਰਗਟ ਸਿੰਘ ਵੀ ਜਿਹੜੇ ਨੇ ਉਹ ਵੀ ਮੌਕੇ ਦੇ ਉੱਪਰ ਮੌਜੂਦ ਦੇਖੇ ਜਾ ਸਕਦੇ ਨੇ। ਸੈਸ਼ਨ ਕੋਰਟ ਦੇ ਅੰਦਰ ਭਾਰਤ ਭੂਸ਼ਣ ਆਸ਼ੂ ਦਾਖਲ ਹੋ ਚੁੱਕੇ ਨੇ। ਤਾਂ ਕੀ ਕੁਝ ਦਲੀਲਾਂ ਹੋਣਗੀਆਂ, ਇਹ ਕੁਝ ਸਮੇਂ ਦੇ ਵਿੱਚ ਪਤਾ ਲੱਗੇਗਾ। ਦੇਖਿਆ ਜਾ ਸਕਦਾ ਸੀ ਕਿ ਵਿਦੇਸ਼ੀ ਟ੍ਰਾਂਜੈਕਸ਼ਨਸ ਦੇ ਮਾਮਲੇ ਦੇ ਵਿੱਚ ਜਿਸ ਵੇਲੇ ਸਵਾਲ ਕੀਤੇ ਗਏ ਤਾਂ ਜਿਹੜੇ ਸਾਬਕਾ ਮੰਤਰੀ ਨੇ ਉਹਨਾਂ ਦੇ ਵੱਲੋਂ ਜਵਾਬ ਨਹੀਂ ਦਿੱਤੇ ਗਏ। ਤਾਂ ਲਗਾਤਾਰ ਹੀ ਚਰਚਾਵਾਂ ਜਿਹੜੀਆਂ ਨੇ ਦੇਖੀਆਂ ਜਾ ਰਹੀਆਂ ਨੇ ਕਿ ਆਖਿਰ ਕਿਹੜੀਆਂ ਇਹ ਟ੍ਰਾਂਜੈਕਸ਼ਨਸ ਹੋਈਆਂ ਨੇ, ਕਿਹੜੇ ਉਹ ਖਾਤਾ ਹੋਲਡਰ ਨੇ ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਪੈਸੇ ਟ੍ਰਾਂਸਫਰ ਕੀਤੇ ਗਏ। ਵੱਡਾ ਟੈਂਡਰ ਘੋਟਾਲਾ ਜਿਹੜਾ ਕਿੰਨੇ ਹੀ ਲੰਮੇ ਸਮੇਂ ਪਹਿਲਾਂ ਸਾਹਮਣੇ ਆਇਆ ਸੀ, ਜਿਸ ਦੇ ਚਲਦਿਆਂ ਪ੍ਰਾਪਰਟੀ ਦੇ ਵਿੱਚ ਵੀ ਵਾਧਾ ਹੋਣ ਦੇ ਮਗਰੋਂ ਦੇਖਿਆ ਜਾ ਸਕਦਾ ਕਿ ਈਡੀ ਲਗਾਤਾਰ ਹੀ ਪ੍ਰਾਪਰਟੀ ਦੀ ਵੀ ਜਾਂਚ ਕਰ ਰਹੀ ਹੈ। ਇਸ ਦੇ ਨਾਲ ਹੀ ਕੁਝ ਵਿਦੇਸ਼ੀ ਟ੍ਰਾਂਜੈਕਸ਼ਨਸ ਸਾਹਮਣੇ ਆਈਆਂ ਨੇ, ਤਾਂ ਕਿਹੜੇ ਖਾਤੇ ਨੇ ਜਿਨ੍ਹਾਂ ਦੇ ਵਿੱਚ ਪੈਸੇ ਟ੍ਰਾਂਸਫਰ ਹੋਏ ਨੇ, ਇਸ ਨੂੰ ਲੈ ਕੇ ਵੱਡੇ ਸਵਾਲ ਬਣੇ ਹੋਏ ਨੇ। ਇਹ ਵੀ ਚਰਚਾਵਾਂ ਸਾਹਮਣੇ ਆ ਰਹੀਆਂ ਨੇ ਕਿ ਕਰੀਬੀਆਂ ਦੇ ਉੱਪਰ ਵੀ ਈਡੀ ਦੀ ਰਡਾਰ ਜਿਹੜੀ ਹੈ ਦੇਖਣ ਨੂੰ ਮਿਲੇਗੀ, ਕਰੀਬੀਆਂ ਤੋਂ ਵੀ ਸਵਾਲ ਜਵਾਬ ਕੀਤੇ ਜਾਣਗੇ। ਫਿਲਹਾਲ ਦੀ ਘੜੀ ਦੀ ਜੇਕਰ ਗੱਲ ਕੀਤੀ ਜਾਏ ਤਾਂ ਪੁਲਿਸ ਕਰਮੀ, ਇਸ ਦੇ ਨਾਲ ਹੀ ਕਿੰਨੇ ਹੀ ਸੁਰੱਖਿਆ ਕਰਮੀ ਮੌਕੇ ਦੇ ਉੱਪਰ ਮੌਜੂਦ ਦੇਖੇ ਜਾ ਸਕਦੇ ਨੇ। ਈਡੀ ਦੇ ਵੱਡੇ ਅਧਿਕਾਰੀ ਸਾਬਕਾ ਮੰਤਰੀ ਨੂੰ ਨਾਲ ਲੈ ਕੇ ਜਲੰਧਰ ਦੀ ਸੈਸ਼ਨ ਕੋਰਟ ਦੇ ਵਿੱਚ ਪਹੁੰਚ ਚੁੱਕੇ ਨੇ। ਤਾਂ ਜੱਜ ਦੇ ਸਾਹਮਣੇ ਕੀ ਕੁਝ ਦਲੀਲਾਂ ਜਿਹੜੀਆਂ ਨੇ ਦੋਵੇਂ ਵਕੀਲਾਂ ਦੇ ਵੱਲੋਂ ਰੱਖੀਆਂ ਜਾਣਗੀਆਂ, ਜਿਹੜੇ ਈਡੀ ਦੇ ਵਕੀਲ ਨੇ, ਇਸ ਦੇ ਨਾਲ ਹੀ ਜਿਹੜੇ ਸਾਬਕਾ ਮੰਤਰੀ ਦੇ ਵਕੀਲ ਨੇ, ਕੀ ਕੁਝ ਦਲੀਲਾਂ ਰੱਖੀਆਂ ਜਾਣਗੀਆਂ, ਕਿਸ ਤਰੀਕੇ ਦੇ ਨਾਲ ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ, ਇਹ ਥੋੜੇ ਹੀ ਸਮੇਂ ਦੇ ਵਿੱਚ ਪਤਾ ਲੱਗੇਗਾ। ਪਰ ਕੁੱਲ ਮਿਲਾ ਕੇ ਜਿਹੜੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨੇ, ਉਹਨਾਂ ਦੀ ਮੁਸ਼ਕਲਾਂ ਦੇ ਵਿੱਚ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਵਾਧਾ ਹੋ ਰਿਹਾ। ਤਾਂ ਅਦਾਲਤ ਦੇ ਵਿੱਚ ਦਾਖਲ ਹੋ ਚੁੱਕੇ ਨੇ। ਮੌਕੇ ਦੀਆਂ ਤਸਵੀਰਾਂ ਦਾ ਇੱਕ ਵਾਰ ਤੁਸੀਂ ਵੀ ਰੁਖ ਕਰੋ।
ਪੜਤਾਲ ਹੋਈ ਹੈ, ਉਸ ਵਿੱਚ ਕਿਸ ਤਰੀਕੇ ਦੇ ਨਾਲ ਅੱਗੇ
ਧੱਕਾ ਮਤ ਮਾਰ ਕਰ ਤੋ ਰਹਾ ਹੂੰ।
ਅਸੀਂ ਕਰ।